ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਤੇ ਸਕੂਲ ਆਫ ਐਮੀਨੈਂਸ ਦੇ ਲਈ ਜਿਹੜਾ ਰਜਿਸਟ੍ਰੇਸ਼ਨ ਖੁੱਲ ਚੁੱਕੀ ਹੈਗੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਆਪਾਂ ਅੱਜ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਸਮਝਾਈਏ ਤੁਹਾਨੂੰ। ਸਭ ਤੋਂ ਪਹਿਲਾਂ ਕੀ ਕਰਨਾਗਾ, ਤੁਸੀਂ ਸਕੂਲ ਆਫ ਐਮੀਨੈਂਸ ਭਰ ਲੈਣਾਗਾ ਗੂਗਲ ਦੇ ਵਿੱਚ ਜਾ ਕੇ। ਦੇਖੋ, ਮੈਂ ਸਕੂਲ ਆਫ ਐਮੀਨੈਂਸ ਭਰਤਾ। ਉਸ ਤੋਂ ਬਾਅਦ ਤੁਸੀਂ ਇਸ ਨੂੰ ਜਿਹੜਾ SOE Punjab ਆ, ਇਸ ਦੇ ਉੱਪਰ ਕਲਿੱਕ ਕਰ ਦੇਣਾਗਾ। ਦੇਖੋ, ਮੈਂ ਇਸ ਨੂੰ ਕਲਿੱਕ ਕਰਤਾ ਤੇ ਤੁਹਾਡੇ ਸਾਹਮਣੇ ਬੇਟਾ ਜੀ ਖੁੱਲ ਗਿਆ ਆ ਜਿਹੜੀ ਸਾਰੀ ਬਣਿਆ ਹੋਇਆ ਦੇਖ ਰਹੇ ਹਾਂ ਆਪਾਂ ਰਜਿਸਟ੍ਰੇਸ਼ਨ ਵਾਲਾ ਕਾਲਮ ਤੇ ਸਾਰੀ ਦਿੱਤਾ ਹੋਇਆਗਾ। ਅੱਗੇ ਦਾ ਆਪਾਂ ਰਜਿਸਟ੍ਰੇਸ਼ਨ ਕਰਵਾਉਣੀ ਹੈਗੀ। ਦੇਖੋ, ਮੈਰੀਟੋਰੀਅਸ ਸਕੂਲਾਂ ਤੇ ਸਕੂਲ ਆਫ ਐਮੀਨੈਂਸ ਲਈ ਜਿਹੜੇ ਫਾਰਮ ਖੁੱਲੇ 9ਵੀਂ ਤੇ 11ਵੀਂ ਲਈ, ਤੇ ਸਾਰੀ ਵੀਡੀਓ ਨੂੰ ਅੰਤ ਤੱਕ ਸੁਣਨਾ ਤੁਹਾਡੇ ਲਈ ਲਾਹੇਵੰਦ ਸਿੱਧ ਹੋਏਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡੇ ਲਈ ਮਦਦਗਾਰ ਸਹਾਈ ਹੋਏਗਾ। ਦੇਖੋ, ਆਪਾਂ ਤਿੰਨ ਕਾਲਮ ਤੁਹਾਨੂੰ ਨਜ਼ਰ ਆ ਰਹੇ ਨੇ, ਰਜਿਸਟ੍ਰੇਸ਼ਨ ਵਾਲਾ, ਲੌਗਇਨ ਵਾਲਾ ਤੇ ਫੋਰਗੇਟ ਐਪਲੀਕੇਸ਼ਨ ਨੰਬਰ ਵਾਲਾ। ਸਭ ਤੋਂ ਪਹਿਲਾਂ ਅਸੀਂ ਰਜਿਸਟ੍ਰੇਸ਼ਨ ਕਰਾਉਣੀ ਆ ਤਾਂ ਕਿ ਅਸੀਂ ਫੇਰ ਹੀ ਪੇਪਰ ਦੀ ਤਿਆਰੀ ਕਰ ਸਕਦੇ ਹਾਂ। ਜੇਕਰ ਰਜਿਸਟ੍ਰੇਸ਼ਨ ਕਰਾਵਾਂਗੇ ਪਹਿਲਾਂ, ਜਾਣੀ ਕਿ ਰਜਿਸਟਰਡ ਹੋਵਾਂਗੇ, ਫਾਰਮ ਭਰਾਂਗੇ ਤਾਂ ਕੀ ਦੇਖਿਆ ਜਾ ਰਿਹਾ ਹੈਗਾ, ਤੁਹਾਡੇ ਸਾਹਮਣੇ ਕਾਲਮ ਖੁੱਲ੍ਹ ਗਏ ਇਸ ਤਰ੍ਹਾਂ ਦੇ ਨਾਲ, "Please fill the details, class to take admission." ਤੁਸੀਂ ਕਿਹੜੀ ਕਲਾਸ ਦੇ ਲਈ ਜਿਹੜਾ ਐਡਮਿਸ਼ਨ ਲੈ ਰਹੇ ਹੋਗੇ, 9ਵੀਂ ਲਈ ਜਾਂ 11ਵੀਂ ਲਈ? ਦੇਖੋ, ਦੋ ਪ੍ਰਕਾਰ ਦੇ ਜਿਹੜੇ ਟੈਸਟ ਹੁੰਦੇ ਆ, ਇੱਕ 9ਵੀਂ ਲਈ, ਇੱਕ 11ਵੀਂ ਲਈ। ਜਿਹੜੇ 8ਵੀਂ ਵਾਲੇ ਬੱਚੇ ਨੇ ਉਹ 9ਵੀਂ ਲਈ ਤੇ ਜਿਹੜੇ 10ਵੀਂ ਵਾਲੇ ਨੇ ਉਹ 11ਵੀਂ ਲਈ। ਤਾਂ ਉਹ ਆਪਾਂ 11ਵੀਂ TH ਨੂੰ ਫਿਲ ਕਰਦੇ ਹਾਂ। ਕਰਤਾ ਜੀ ਫਿਲ ਤੁਹਾਡੇ ਸਾਹਮਣੇ। ਬੋਰਡ, ਸਿਲੈਕਟ ਕਰੰਟ ਬੋਰਡ, ਤੁਸੀਂ ਕਿਸ ਬੋਰਡ ਦੇ ਅਧੀਨ ਜਿਹੜਾ ਆਪਣੀ 10ਵੀਂ ਕਲਾਸ ਆ ਉਹ ਕਰ ਰਹੇ ਹੋਗੇ, PSCB ਦੇ ਅੰਡਰ ਆ, CBSE ਦੇ ਅੰਡਰ ਆ, ICSE ਦੇ ਅੰਡਰ ਹੈ ਜਾਂ ਅਦਰ ਬੋਰਡ ਦੇ ਅੰਡਰ ਆ। ਮਸਲਨ ਤੁਸੀਂ PSCB ਦੇ ਅੰਡਰ ਜਿਹੜਾ 10ਵੀਂ ਕਲਾਸ ਦੀ ਆਪਣੀ ਪ੍ਰੀਖਿਆ ਦੇ ਰਹੇ ਹੋਗੇ, 10ਵੀਂ ਦੇ ਵਿੱਚ ਹੈਗੇ ਹੋ, ਤਾਂ PSCB ਨੂੰ ਆਪਾਂ ਫਿਲ ਕਰਤਾ ਜੀ। ਉਸ ਤੋਂ ਬਾਅਦ ਆ ਜਾਏਗਾ ਸਰਚ ਬਾਏ, ਕੀ ਸਰਚ ਕਰਨਾ। ਹੁਣ ਅਸੀਂ ਇਸ ਜਿਹੜਾ ਆਪਸ਼ਨ ਤੇ ਚੱਲਾਂਗੇ। ਸਰਚ ਦੇ ਵਿੱਚ ਆ ਗਿਆ ਤੁਹਾਡਾ ਬੋਰਡ ਰੋਲ ਨੰਬਰ ਤੇ ਸਟੂਡੈਂਟ ID। ਜੇਕਰ ਤੁਹਾਨੂੰ 10ਵੀਂ ਦਾ ਬੋਰਡ ਰੋਲ ਨੰਬਰ ਮਿਲ ਗਿਆ ਤਾਂ ਤੁਸੀਂ ਬੋਰਡ ਰੋਲ ਨੰਬਰ ਭਰ ਕੇ ਇੱਥੇ ਸਰਚ ਕਰ ਲੈਣੀ ਆ, ਨਹੀਂ ਤਾਂ ਤੁਹਾਡੀ ਸਟੂਡੈਂਟ ID, ਜੋ ਕਿ ਤੁਹਾਡੀ ID ਹੁੰਦੀ ਹੈਗੀ ਬਕਾਇਦਾ ਤੌਰ ਤੇ, ਤੁਸੀਂ ਆਪਣੇ ਕਲਾਸ ਇੰਚਾਰਜ ਤੋਂ ਲੈ ਸਕਦੇ ਹੋਗੇ। ਜਿਹੜੀ ਤੁਹਾਡੀ ID ਬਣੀ ਹੋਈ ਆ, ਉਹ ID ਤੁਸੀਂ ਇੱਥੇ ਭਰ ਦੇਣੀ ਆ। ਇਹਨੂੰ ਭਰ ਕੇ ਬੇਟਾ ਕਲਿੱਕ ਕਰ ਦੇਣਾਗਾ ਅੱਗੇ, ਠੀਕ ਹੈ। ਫਿਰ ਆਪਣੇ ਆਪ ਹੀ ਚੱਕ ਲੇਗਾ ਸਾਰਾ ਸਿਸਟਮ ਇਹ, ਜਾਣੀ ਕਿ ਸਾਰੀ ID ਆ ਜਾਏਗੀ ਤੁਹਾਡੀ ਜਿਹੜੀ, ਫੈਚ ਹੋ ਜਾਏਗਾ ਸਾਰਾ ਆਪਣੇ ਆਪ ਹੀ, ਜਿਹੜਾ ਕਾਲਮ ਆ ਜਾਏਗਾ ਇੱਥੇ ਬਣਿਆ ਬਣਾਇਆ। ਇੱਕ ਮੈਂ ਇਹ ਵੀ ਦੱਸਦੇ ਹਾਂ, ਜਿਹੜੇ ਬੱਚੇ PSCB ਵਾਲੇ ਨਹੀਂ ਹੈਗੇ ਉਹਨਾਂ ਲਈ ਤਾਂ ਦੇਖੋ ਇਹ ਜਿਹੜੀ 10ਵੀਂ ਦਾ ਬੋਰਡ ਦਾ ਰੋਲ ਨੰਬਰ ਭਰਿਆ ਜਾ ਸਕਦਾ ਜੇਕਰ ਤੁਹਾਨੂੰ ਜਾਰੀ ਹੋ ਚੁੱਕਿਆ। ਜੇਕਰ ਨਹੀਂ ਜਾਰੀ ਹੋ ਚੁੱਕਿਆ ਤਾਂ ਸਟੂਡੈਂਟ ID। ਮਸਲਨ ਜਿਹੜੇ CBSE ਵਾਲੇ ਬੱਚੇ ਨੇਗੇ, CBSE ਵਾਲੇ ਬੱਚੇ ਨੇ, ਉਹਨਾਂ ਨੂੰ UDISE code ਭਰਨਾ ਪੈਣਾ ਜੀ ਆਪਦਾ। ਆਪਦਾ UDISE code ਜਿਹੜਾ ਆਪਦੇ ਇੰਚਾਰਜ ਤੋਂ ਜਾਂ ਪ੍ਰਿੰਸੀਪਲ ਸਾਹਿਬਾਨ ਤੋਂ ਪੁੱਛ ਸਕਦੇ ਨੇਗੇ, ਤਾਂ ਤੁਹਾਡਾ ਇਹਦੇ ਨਾਲ ਸਰਚ ਹੋ ਜਾਏਗਾ ਇੱਥੇ। CBSE ਲਈ ਇਹ ਹੁੰਦਾਗਾ। ਤੇ ਆਓ ਆਪਾਂ PSCB ਤੇ ਇੱਕ ਵਾਰ ਫਿਰ ਚਲੇ ਗਏ।
ਦੇਖੋ, ਸੌਖੇ ਪ੍ਰੋਸੈਸ ਬੇਟਾ। ਤੁਹਾਡਾ ਸਕੂਲ ਕੋਡ, ਯੂਡਾਈਸ ਕੋਡ ਕਿੰਨਾ ਗਾ, ਸਕੂਲ ਕੈਟਾਗਰੀ, ਸਕੂਲ ਨੇਮ ਕੀ ਹੈ ਤੁਹਾਡਾ, ਇਹ ਆਪਣੇ ਆਪ ਹੀ ਚੱਕ ਲੇਗਾ ਸਾਰਾ। ਇਹਦਾ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਰੋਲ ਨੰਬਰ ਤੁਹਾਡਾ, ਐਂਟਰ ਬੋਰਡ ਰੋਲ ਨੰਬਰ। ਅੱਗੇ ਹੈਗਾ ਤੁਹਾਡੀ ਜਿਹੜੀ ਪਰਸਨਲ ਡਿਟੇਲ ਕੀ ਹੈਗੀ। ਕੈਂਡੀਡੇਟ ਨੇਮ, ਤੁਹਾਡਾ ਨੇਮ ਲਿਖਣਾ ਤੁਸੀਂ ਇੱਥੇ, ਫਿਰ ਫਾਦਰ ਨੇਮ ਲਿਖਣਾਗਾ, ਮਦਰ ਨੇਮ ਆ ਗਿਆ। ਕੈਟਾਗਰੀ ਸਿਲੈਕਟ ਕਾਸਟ, ਯਾਨੀ ਕਿ ਤੁਸੀਂ ਕਿਹੜੀ ਕੈਟਾਗਰੀ ਨਾਲ ਸੰਬੰਧਿਤ ਰੱਖਦੇ ਹੋਗੇ। ਜਨਰਲ ਹੈ ਤਾਂ ਜਨਰਲ ਨੂੰ ਕਲਿੱਕ ਕਰ ਦੇਣਾ, OBC BC ਨਾਲੋਂ ਤਾਂ ਇਸ ਨੂੰ ਕਲਿੱਕ ਕਰ ਦੇਣਾ, SC ਨਾਲੋਂ ਤਾਂ ਇਸ ਨੂੰ ਕਲਿੱਕ ਕਰ ਦੇਣਾ, EWS ਦੇ ਵਿੱਚ ਆਉਣੇ ਹੋ ਤਾਂ ਇਸ ਕੈਟਾਗਰੀ ਨੂੰ ਕਲਿੱਕ ਕਰ ਦੇਣਾ। ਮਸਲਨ ਆਪਾਂ ਇੱਥੇ ਜਨਰਲ ਨੂੰ ਕਰਤਾ, ਇਸ ਤਰੀਕੇ ਦੇ ਨਾਲ ਆ ਜਾਏਗਾ। ਐਂ ਤੁਸੀਂ ਕੋਈ ਵੀ ਕੈਟਾਗਰੀ ਜਿਹੜੀ ਹੈਗੀ ਆ, ਉਹ ਆਪਦੀ ਕਲਿੱਕ ਕਰ ਸਕਦੇ ਹੋ। ਇੱਥੇ ਤੁਹਾਡੀ ਡੇਟ ਆਫ ਬਰਥ ਆ ਜਾਏਗੀ। ਅੱਗੇ ਆਧਾਰ ਨੰਬਰ ਕਿੰਨਾ ਤੁਹਾਡਾ ਆਧਾਰ ਕਾਰਡ ਦਾ, ਜੈਂਡਰ ਯਾਨੀ ਕਿ ਮੇਲ ਹੋ ਜਾਂ ਫੀਮੇਲ ਹੋ ਤੁਸੀਂ, ਜੋ ਵੀ ਹੈਗਾ ਹੈਗਾ, ਠੀਕ ਹੈ, ਜਾਂ ਟਰਾਂਸਜੈਂਡਰ, ਤਾਂ ਮੇਲ ਫੀਮੇਲ ਹੀ ਹੁੰਦਾ ਆਮ ਤੌਰ ਦੇ ਉੱਪਰ, ਉਹ ਤੁਸੀਂ ਸਿਲੈਕਟ ਕਰ ਦੇਣਾ ਹੈਗਾ। ਅੱਗੇ ਡਿਸੇਬਿਲਟੀ, ਤਾਂ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਜਿਹੜੀ ਸਰੀਰਕ ਤੌਰ ਤੇ ਹੈਗੀ ਆ, ਤਾਂ ਉਹ ਇੱਥੇ ਤੁਸੀਂ ਲਿਖ ਦੇਣੀ ਆ, ਤੇ ਨਹੀਂ ਤਾਂ ਫਿਰ ਐਨੇ ਹੈਗੀ ਹੈਗਾ, ਯਾਨੀ ਕਿ ਕੋਈ ਦਿਖਦਾ ਘੱਟ ਆ ਜਾਂ ਸੁਣਦਾ ਘੱਟ ਆ, ਕੋਈ ਵੀ ਜਿਹੜੀ ਸਰੀਰਕ ਤੌਰ ਤੇ ਅਸਮਰੱਥਤਾ ਹੈਗੀ ਆ, ਉਸ ਨੂੰ ਤੁਸੀਂ ਲਿਖ ਦੇਣਾਗਾ। ਅੱਗੇ ਤੁਸੀਂ ਦੇਖ ਰਹੇ ਹੋਗੇ school type in which student wants to take admission। ਜਿਹੜੀ ਤੁਸੀਂ ਐਡਮਿਸ਼ਨ ਲੈ ਰਹੇ ਹੋ, ਮੈਰੀਟੋਰੀਅਸ ਸਕੂਲਾਂ ਲਈ ਆ ਜਾਂ ਸਕੂਲ ਆਫ ਐਮੀਨੈਂਸ ਲਈ ਆ ਜਾਂ ਬੋਥ ਲਈ ਆ। ਜੇਕਰ ਬੇਟਾ ਤੁਸੀਂ ਇਕੱਲੇ ਮੈਰੀਟੋਰੀਅਸ ਵਾਸਤੇ ਭਰ ਰਹੇ ਹੋ ਤਾਂ ਇਸ ਨੂੰ ਕਲਿੱਕ ਕਰ ਦੇਣਾ, ਮੈਰੀਟੋਰੀਅਸ ਨੂੰ, ਠੀਕ ਹੈ। ਜੇਕਰ ਇਕੱਲੇ ਸਕੂਲ ਆਫ ਐਮੀਨੈਂਸ ਲਈ ਭਰ ਰਹੇ ਹੋ ਤਾਂ ਸਕੂਲ ਆਫ ਐਮੀਨੈਂਸ ਨੂੰ ਕਲਿੱਕ ਕਰ ਦੇਣਾ। ਜੇਕਰ ਤੁਹਾਨੂੰ ਐ ਲੱਗਦਾ ਵੀ ਸਾਡਾ ਦੋਵਾਂ ਦੇ ਵਿੱਚ ਜਾਣ ਦਾ ਮਨ ਹੈਗਾਗਾ, ਜਿੱਧਰ ਸਾਡਾ ਨੰਬਰ ਆ ਗਿਆ ਉੱਧਰ ਚਲੇ ਜਾਵਾਂਗੇ, ਤਾਂ ਤੁਸੀਂ ਬੋਥ ਕਰ ਦੇਣਾਗਾ, ਠੀਕ ਹੈ ਜੀ। ਤਾਂ ਇੱਥੇ ਤੁਹਾਡੀ ਈਮੇਲ ਆਈਡੀ ਆ ਜਾਏਗੀ, ਐਂਟਰ ਵੈਲਿਡ ਈਮੇਲ ਆਈਡੀ, ਜਾਂ ਆਪਣਾ ਫੋਨ ਨੰਬਰ ਭਰ ਕੇ ਵੀ ਤੁਸੀਂ ਜਿਹੜਾ OTP ਆ ਜਾਊਗਾ ਤੁਹਾਨੂੰ ਇੱਥੇ, ਇਹ ਹੈਗਾ। ਫਿਰ ਅੱਗੇ ਪੇਰੈਂਟਸ ਮੋਬਾਈਲ ਨੰਬਰ, ਤੁਹਾਡੇ ਮਾਤਾ ਪਿਤਾ ਦਾ ਮੋਬਾਈਲ ਨੰਬਰ ਕਿਹੜਾ ਹੈਗਾ, ਈਮੇਲ ਆਈਡੀ ਆ ਗਈ ਉੱਪਰ, ਥੱਲੇ ਮੋਬਾਈਲ ਨੰਬਰ ਜਿਹੜਾ ਤੁਹਾਡਾ ਰਜਿਸਟਰਡ ਹੋ ਜਾਊਗਾ, ਜਿਹਦੇ ਉੱਪਰ OTP ਆਉਣਾਗਾ ਤੁਹਾਨੂੰ। ਫਿਰ ਅੱਗੇ ਹੈਗਾ ਐਡਰੈਸ, ਕੈਂਡੀਡੇਟ ਦਾ ਐਡਰੈਸ ਕਿਹੜਾ ਗਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ, ਤੁਹਾਡਾ ਪਿੰਡ, ਠੀਕ ਆ, ਤੇ ਤੁਹਾਡਾ ਨਾਮ, ਤੁਹਾਡੇ ਪਿਤਾ ਦਾ ਨਾਮ, ਤੁਹਾਡਾ ਪਿੰਡ ਆ ਜਾਏਗਾ ਤੇ ਜ਼ਿਲ੍ਹਾ ਆ ਜਾਏਗਾ ਤੁਹਾਡਾ। ਜ਼ਿਲ੍ਹੇ ਦਾ ਵੈਸੇ ਅੱਗੇ ਵੀ ਦੇ ਰੱਖਿਆ ਹੈਗਾ, ਮੇਨ ਤੌਰ ਤੇ ਪਿੰਡ ਹੀ ਆ, ਤੇ ਤੁਹਾਡਾ ਡਾਕਖਾਨਾ ਇੱਥੇ ਆ ਜਾਊਗਾ। ਸਟੇਟ ਪੰਜਾਬ, ਇਹ ਭਰਿਆ ਭਰਾਈ ਆਊਗਾ ਜੀ। ਡਿਸਟ੍ਰਿਕਟ, ਤੁਸੀਂ ਕਿਸ ਜ਼ਿਲ੍ਹੇ ਦੇ ਰਹਿਣ ਵਾਲੇ ਹੋਗੇ, ਤਹਿਸੀਲ ਕਿਹੜੀ ਹੈਗੀ ਤੁਹਾਡੀ, ਪਿੰਨ ਕੋਡ ਕਿੰਨਾ ਤੁਹਾਡਾ, ਇਹ ਵੀ ਅੱਗੇ ਦਿੱਤਾ ਹੋਇਆ ਹੈਗਾ। ਅੱਗੇ ਜੀ update photo and signature details। ਇੱਕ ਬੇਟਾ ਤੁਸੀਂ ਜਦੋਂ ਕੈਫੇ ਤੇ ਜਾਓਗੇ ਜਾਂ ਖੁਦ ਭਰੋਗੇ ਫਾਰਮ, ਤਾਂ ਤੁਸੀਂ ਆਪਦੇ ਸਾਈਨ ਆ ਜਿਹੜੇ ਉਹ, ਮਤਲਬ ਵੀ ਜਿਹੜੇ ਸਾਈਨ ਕਰੋਗੇ ਨਾ, ਉਹੀ ਪੇਪਰ ਦੇ ਵਿੱਚ ਕਰਨੇ ਹੋਣਗੇ, ਇਹ ਧਿਆਨ ਰੱਖਣਾ ਤੁਸੀਂ। ਉਹ ਸਾਈਨ ਕਰਨੇ ਆ, ਇੱਥੇ ਸਕੈਨ ਹੋਣਗੇ ਤੁਹਾਡੇ ਜਿਹੜੇ ਇਹ ਇੱਥੇ ਪੋਰਟਲ ਦੇ ਉੱਪਰ ਜਿਹੜੇ ਚੜ੍ਹਨਗੇ ਤੁਹਾਡੇ ਸਾਈਨ। ਤੇ ਇੱਕ ਜਿਹੜੀ ਤੁਹਾਡੀ ਫੋਟੋ ਲਿਖਿਆ ਹੋਇਆ ਇਹਨਾਂ ਨੇ, ਫੋਟੋ ਕਿਸ ਤਰੀਕੇ ਦੀ ਚਾਹੀਦੀ ਆ, ਤੁਸੀਂ ਪੜ੍ਹ ਲੈਣੀ ਆ ਸਾਰੀ। JPEG ਦੇ ਵਿੱਚ ਚਾਹੀਦੀ ਆ, ਦੇਖੋ ਲਿਖਿਆ ਹੋਇਆਗਾ।
Dimensions of 400 ਗੁਣਾ 550 pixels with a file size between 50 ਤੋਂ 100 KB। ਜਿਹੜੀ ਤੁਹਾਡੀ ਫੋਟੋ ਦਾ ਸਾਈਜ਼ ਹੈ, ਉਹ 50 ਤੋਂ ਲੈ ਕੇ 100 KB ਤੱਕ ਦਾ ਚਾਹੀਦਾ ਗਾ। ਸੋ ਇੱਥੇ ਤੁਹਾਡੇ ਸਿਗਨੇਚਰ ਅਪਲੋਡ ਹੋ ਜਾਣਗੇ। ਸੋ ਇਹ ਬੇਸਿਕ ਜਿਹੀ ਜਾਣਕਾਰੀ ਹੈ ਬੇਟਾ, ਤੁਹਾਡੀ ਜਿਹੜੀ ਇਹਦੇ ਨਾਲ ਰਜਿਸਟ੍ਰੇਸ਼ਨ ਹੋ ਜਾਏਗੀ। ਸੌਖਾ ਪ੍ਰੋਸੈਸ ਹੈਗਾ ਗਾ, ਕੋਈ ਔਖਾ ਨਹੀਂਗਾ। ਸੋ ਲਗਾਤਾਰ ਤੁਸੀਂ ਜਿਹੜਾ ਚੈਨਲ ਦੇ ਨਾਲ ਬਣੇ ਰਹੋ। ਅੱਗੇ ਆਪਾਂ ਪਾਵਾਂਗੇ ਤੁਹਾਡਾ ਸਿਲੇਬਸ ਕੀ ਹੈਗਾ ਤੇ ਪਿਛਲੇ ਪੇਪਰ ਜਿਹੜੇ ਕਿਸ ਤਰ੍ਹਾਂ ਦੇ ਆ SST ਨਾਲ ਸੰਬੰਧਿਤ ਜਿਹੜੇ ਪਾਵਾਂਗੇ। ਫ੍ਰੀ ਆਫ ਕਾਸਟ ਆ, ਮੁਫਤ ਸੇਵਾ ਤੁਹਾਡੇ ਲਈ, ਕੋਈ ਕਿਸੇ ਬੱਚੇ ਤੋਂ ਕੋਈ ਪੈਸਾ ਨਹੀਂ ਲਿਆ ਜਾਊਗਾ, ਤਾਂ ਕਿ ਤੁਸੀਂ ਆਪਣਾ ਭਵਿੱਖ ਬਣਾ ਸਕੋ ਤੇ ਪੜ੍ਹ ਲਿਖ ਕੇ ਉੱਚ ਤਰੱਕੀ ਕਰ ਸਕੋ, ਤੁਹਾਡੇ ਸੁਪਨੇ ਸਾਕਾਰ ਹੋਣ। ਕਿਸੇ ਬੱਚੇ ਨੇ ਮੈਰੀਟੋਰੀਅਸ ਸਕੂਲ ਵਿੱਚ ਜਾਣਾਗਾ, ਰਿਹਾਇਸ਼ੀ ਸਕੂਲ ਨੇ, ਸਕੂਲ ਆਫ ਐਮੀਨੈਂਸ ਦੇ ਵਿੱਚ ਜਾਣਾ ਜਾਂ ਬੋਥ ਕਰਨੀ ਆ, ਤੁਹਾਡਾ ਨਿੱਜੀ ਫੈਸਲਾ ਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਾਂ ਬੱਚਿਆਂ ਕੋਲ ਪਹੁੰਚਾਈਏ ਕਿ ਤਾਂ ਕਿ ਉਹਨਾਂ ਨੂੰ ਸਹੀ ਜਾਣਕਾਰੀ ਮਿਲ ਸਕੇ। ਤੇ ਜਿਹੜੀ ਤਰੀਕ ਹੈਗੀ ਆ ਬੇਟਾ ਇਸ ਦੀ, ਜਿਹੜੀ ਲਾਸਟ ਹੈਗੀ ਹੈ 20/1 ਹੈ, 20/1/2026, ਤਾਂ ਰਜਿਸਟ੍ਰੇਸ਼ਨ ਜਿਹੜੀ ਸ਼ੁਰੂ ਹੋ ਚੁੱਕੀ ਹੈਗੀ। ਸ਼ੁਕਰੀਆ ਬਹੁਤ। ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਅੱਗੇ ਭੇਜੀਏ। ਜੇਕਰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਦੇਣਾ ਹੈਗਾ ਉਸ ਨੂੰ। Thank you.